ਇੱਥੇ ਸ਼ਬਦ ਚੱਲਦਾ ਹੈ, ਲੱਖਾਂ ਸੁਣਦੇ ਐ, ਐ ਦਿਲ ਧੜਕਦੇ ਐ ਤੇਜ਼ ਤੇਜ਼, ਐ ਖੂਨ ਉਬਾਲੇ ਮਾਰਨ ਲੱਗ ਜਾਂਦਾ ਹੈ, ਦਿਮਾਗ ਵਿੱਚ ਸਾਰੀਆਂ ਗੱਲਾਂ ਬੈਠ ਰਹੀਆਂ ਨੇ, ਇੱਕ ਇੱਕ ਸ਼ਬਦ ਐ ਦਿਮਾਗ ਵਿੱਚ ਵੜਦਾ ਹੈ। ਉੱਥੇ 100 ਪਾਠੀ ਅੰਦਰ ਵੜਿਆ ਹੈ ਤੇ ਜੇ ਤੁਸੀਂ ਕਹੋਗੇ ਵੀ ਇੰਨਾ ਪਾਠ ਚੱਲਦਾ ਮੈਂ ਸੁਣਨਾ ਹੈ, ਕਹਿਣਗੇ ਤੂੰ ਤੇ ਅੰਦਰ ਵੜ ਹੀ ਨਹੀਂ ਸਕਦਾ, ਅੰਦਰ ਤੇ ਪਾਠੀ ਹੀ ਜਾ ਸਕਦਾ ਹੈ, ਤੁਸੀਂ ਤੇ ਜਿੱਦਣ ਬਾਹਰ ਆਉਣਗੇ ਪਾਠੀ ਉਦੋਂ ਹੀ ਦਰਸ਼ਨ ਕਰਿਓ। ਆਖੋ ਸਤਨਾਮ।
ਵਾਹਿਗੁਰੂ।
ਤੁਸੀਂ ਨਹੀਂ ਅੰਦਰ ਵੜ ਸਕਦੇ, ਤੁਸੀਂ ਨਹੀਂ ਅੰਦਰ ਜਾ ਸਕਦੇ। ਕਿੱਥੋਂ ਦੀ ਮਰਿਆਦਾ ਹੈ? ਇਹ ਸਵਾਲ ਕਿਹਨੇ ਕਰਨਾ ਸੀ? Akal ਤਖਤ ਦੇ ਜਥੇਦਾਰ ਨੇ। ਕਰਨੇ ਪੈਂਦੇ ਨੇ ਸਾਨੂੰ। ਸਾਡੇ ਵਰਗਾ ਜਦੋਂ ਇਹ ਸਵਾਲ ਕਰਦਾ ਹੈ, ਸਾਨੂੰ ਇਹ ਗੋਲੀਆਂ ਲੈ ਲੈ ਪੈਂਦੇ ਐ। ਤੇ ਪੁੱਛਣਾ ਸੀ ਜਥੇਦਾਰ ਨੇ, ਅਥਾਰਟੀ ਸੀ ਜਥੇਦਾਰ ਕੋਲ, ਪਾਵਰ ਸੀ ਜਥੇਦਾਰ ਕੋਲ, ਪਰ ਜਥੇਦਾਰ ਦਾ ਮੂੰਹ ਲਿਫਾਫਿਆਂ ਨਾਲ ਮੂੰਹ ਬੰਦ ਕਰਾ ਦਿੰਦੇ ਅਗਲੇ। ਡੇਰੇ ਤੇ ਸੱਦ ਕੇ ਸਰੋਪਾ ਪਾ ਕੇ ਨਾਲ 21,000, ਸਰੋਪਾ ਪਾ ਕੇ ਨਾਲ 50,000। ਬਾਬਿਆਂ ਦੀ ਲਾਈਨ 'ਚ ਰਿਹਾ, ਮੈਨੂੰ ਪਤਾ, ਮੈਂ ਖੁਦ ਦਿੰਦਾ ਰਿਹਾ ਬਾਬਾ ਬਣ ਕੇ, ਇਹਨਾਂ ਨੂੰ ਖੁਦ ਦਿੱਤੇ ਨੇ ਪੈਸੇ, ਮੈਨੂੰ ਪਤਾ ਹੈ, ਮੈਂ ਖੁਦ ਦਿੱਤੇ ਨੇ। ਉਸ ਵੇਲੇ ਸੁਣੋ, ਉਸ ਵੇਲੇ ਕੋਈ ਗਲਤ ਨਹੀਂ ਕਹਿੰਦਾ। ਜਦੋਂ ਲਿਫਾਫਾ 20,000 ਰੁਪਇਆ 50,000 ਤੁਸੀਂ ਅਗਲੇ ਨੂੰ ਦੇਣਾ ਹੈ, ਅਗਲਾ ਕੋਈ ਤੁਹਾਡੇ ਵਿਰੁੱਧ ਨਹੀਂ ਬੋਲੇਗਾ, ਕੋਈ ਫਤਵਾ ਨਹੀਂ ਤੁਹਾਡੇ ਵਿਰੁੱਧ ਲੈਣਗੇ। ਆਪਣੀਆਂ ਮਰਜ਼ੀਆਂ ਕਰਿਓ, ਜਥੇਦਾਰਾਂ ਨੂੰ ਸੱਦ ਕੇ ਸਰੋਪੇ ਪਾ ਕੇ ਦੇ ਕੇ ਲਿਫਾਫੇ, ਜਿਹੜੀ ਮਰਜ਼ੀ ਮਰਿਆਦਾ ਬੇੜਾ ਰੋੜੀ ਜਾਇਓ ਡੇਰੇ ਆਪਣੇ ਵਿੱਚ, ਜੋ ਮਰਜ਼ੀ ਕਰਿਓ, ਕੋਈ ਤੁਹਾਨੂੰ ਸਵਾਲ ਪੁੱਛਣ ਵਾਲਾ ਨਹੀਂ ਹੋਏਗਾ। ਪਰ ਦੁੱਖ ਇਸ ਗੱਲ ਦਾ ਹੈ, ਜਦੋਂ ਵਲੰਟੀਅਰ ਬਣਦੇ ਆ ਸ਼੍ਰੀ Akal ਤਖਤ ਸਾਹਿਬ ਦੇ, ਮਰਿਆਦਾ Akal ਤਖਤ ਦੀ ਗੱਲ ਜਦੋਂ ਸ਼ੁਰੂ ਕਰ ਦੋਗੇ, ਇਹ ਫਤਵੇ ਵੀ ਫਿਰ ਉਦੋਂ ਹੀ ਸੁਣਾਉਣ ਲੱਗ ਜਾਂਦੇ ਆ। ਕਿਉਂ ਭਲਾ? ਕਿਉਂ? ਕਿਉਂਕਿ ਹੁਣ ਇਹਨਾਂ ਦੇ ਪੈਰ ਨਹੀਂ ਪੂਜਦੇ, ਹੁਣ ਜਥੇਦਾਰ ਜੀ ਜਥੇਦਾਰ ਜੀ ਨਹੀਂ ਕਰਦੇ। ਕਰੀਏ ਵੀ ਕਿਵੇਂ? ਤੁਹਾਡੇ ਕੰਮ ਜਥੇਦਾਰਾਂ ਵਾਲੇ ਹੈ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਬਿਨਾਂ ਮੰਗਿਆਂ ਤੋਂ ਮਾਫੀਆਂ ਦਿੱਤੀਆਂ, ਉਹ ਸਤਕਾਰ ਸਾਰੇ ਦਾ ਸਾਰਾ ਖਤਮ ਕਰਾ ਲਿਆ। ਸਾਡਾ ਕੀ ਕਸੂਰ ਹੈ? ਆਪਣੇ ਕਰਮ ਵੇਖਣੇ ਪੈਣਗੇ। ਤੇ ਮੈਂ ਬੇਨਤੀ ਕਰਦਾ ਵੀ ਇੱਕ ਵਾਰੀ ਵੇਖ ਲਿਓ, Akal ਤਖਤ ਦੀ ਮਰਿਆਦਾ ਦਾ ਪ੍ਰਚਾਰ ਕੌਣ ਕਰਦਾ ਹੈ, Akal ਤਖਤ ਦੀ ਗੱਲ ਕੌਣ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਿਧਾਂਤ ਤੇ ਗੱਲ ਕੌਣ ਕਰਦਾ ਹੈ। ਬੜੇ ਲੋਕ ਕਹਿੰਦੇ ਆ ਜੀ ਵਿਵਾਦ ਛੇੜਦੇ ਆ। ਨਾ ਭਾਈ, ਕੋਈ ਵਿਵਾਦ ਨਹੀਂ, Gurbani ਦੇ ਸੱਚ ਦੀ ਗੱਲ ਕਰਦੇ ਆ। ਹੁਣ ਮੇਰੀ ਗੱਲ ਸੁਣਿਓ, ਅਸੀਂ ਕਹਿੰਦੇ ਆ ਸ਼ਰਾਬ ਪੀਣੀ ਗਲਤ ਹੈ, ਤੇ ਜੇ ਸ਼ਰਾਬੀ ਰੌਲਾ ਪਾ ਲੈਣ, ਹਾਏ ਤੇ ਵਿਵਾਦ ਪਾਉਂਦੇ ਆ, ਸ਼ਰਾਬੀਆਂ ਨੂੰ ਦੁੱਖ ਤੇ ਲੱਗਦਾ ਹੀ ਹੈ। ਪਰ ਸ਼ਰਾਬੀ ਇਹਨਾਂ ਬਾਬਿਆਂ ਨਾਲੋਂ ਬਹੁਤ ਚੰਗੇ ਆ। ਅੱਜ ਤੱਕ ਕਿਸੇ ਸ਼ਰਾਬੀਆਂ ਨੇ ਮੇਰੇ ਵਿਰੁੱਧ ਜਾਂ ਕਿਸੇ ਵੀ ਪ੍ਰਚਾਰਕ ਦੇ ਵਿਰੁੱਧ ਫਤਵਾ ਨਹੀਂ ਸੁਣਾਇਆ। ਇਹ ਪ੍ਰਚਾਰਕ ਕਦੇ ਤੁਸੀਂ ਪੋਸਟਾਂ ਨਹੀਂ ਪੜੋਗੇ, ਸ਼ਰਾਬੀਆਂ ਨੇ ਕਦੇ ਵੀ ਇਹ ਪੋਸਟਾਂ ਨਹੀਂ ਪਾਈਆਂ ਵੀ ਇਹ ਪ੍ਰਚਾਰਕ ਵਿਵਾਦ ਛੇੜਦੇ ਐ, ਕਿਉਂਕਿ ਸ਼ਰਾਬ ਨਾ ਪੀਣ ਦੀਆਂ ਗੱਲਾਂ ਕਰਦੇ ਐ।
ਕਦੇ ਨਹੀਂ ਤੁਸੀਂ ਵੇਖੋਗੇ, ਕਦੇ ਗਾਉਣ ਵਾਲਿਆਂ ਨੇ ਪੋਸਟਾਂ ਨਹੀਂ ਪਾਈਆਂ ਵੀ ਇਹ ਪ੍ਰਚਾਰਕ ਗਲਤ ਪ੍ਰਚਾਰ ਕਰਦੇ ਐ। ਗਾਉਣ ਵਾਲਿਆਂ ਨੇ ਨਹੀਂ ਪਾਈਆਂ, ਨੱਚਣ ਵਾਲਿਆਂ ਨਚਾਰਾਂ ਨੇ ਨਹੀਂ ਕਦੇ ਪੋਸਟਾਂ ਪਾਈਆਂ। ਪਰ ਜਦੋਂ ਉਹ ਸੱਚ, ਜਿਹੜਾ ਨਚਾਰਾਂ ਨੂੰ ਸੱਚ ਕਹਿੰਦੇ ਆ, ਨਚਾਰ ਕਹਿੰਦੇ ਕੋਈ ਗੱਲ ਨਹੀਂ ਸੱਚ ਬੋਲਦੇ ਆ ਭਾਈ, ਅਸੀਂ ਕਿਤੇ ਨਾ ਕਿਤੇ ਗਲਤ ਆ। ਸ਼ਰਾਬੀ ਕਹਿੰਦੇ ਕਿਤੇ ਨਾ ਕਿਤੇ ਅਸੀਂ ਗਲਤ ਆ, ਅਸੀਂ ਗਲਤ ਆ। ਤੇ ਜਦੋਂ ਅਸੀਂ ਕਹਿੰਦੇ ਆ ਬਾਬਿਓ ਆ ਕੋਤਰੀਆਂ ਵਾਲਾ ਕੰਮ, ਆ ਸੰਪਟ ਪਾਠਾਂ ਵਾਲਾ ਕੰਮ, ਇਹ ਦੁਨੀਆ ਨਾਲ ਠੱਗੀਆਂ ਨੇ, ਮੱਸਿਆ ਸੰਗਰਾਂਦਾਂ ਨਾ ਜੋ, ਇਹ ਕੰਮ ਗਲਤ ਕਰਦੇ ਹੋ। ਜਦੋਂ ਮੇਰੇ ਵਰਗਾ ਐ ਕਹਿੰਦਾ ਹੈ, ਇਹ ਫਿਰ ਨਾਲੇ ਤੇ ਗੋਲੀਆਂ ਮਾਰਨ ਆਉਂਦੇ ਐ, ਨਾਲੇ ਇਹ ਧਰਨੇ ਲਾਉਂਦੇ ਐ, ਨਾਲੇ ਇਹ ਤੁਹਾਡੇ ਘਰ ਤੱਕ ਆਉਣਗੇ, ਘਰ ਤੱਕ ਮਾਫੀਆਂ ਮੰਗਾਉਣ ਆਉਂਦੇ ਐ, ਤੇ ਰੋਜ਼ ਨੈੱਟ ਦੇ ਉੱਤੇ ਗਾਲਾਂ ਕੱਢਦੇ ਐ। ਰਾਤ ਨੂੰ 2 ਵਜੇ ਐਡ ਕਰ ਲੈਂਦੇ ਨੇ ਸਾਡੇ ਸਿੰਘਾਂ ਨੂੰ, 2 ਵਜੇ ਤੋਂ ਲੈ ਕੇ 4 ਵਜੇ ਤੱਕ ਉਹ ਗੰਦੀਆਂ ਗਾਲਾਂ, ਭੈੜੀਆਂ ਭੈੜੀਆਂ ਫੋਟੋਆਂ 2 ਘੰਟੇ। ਮੈਨੂੰ ਸਵੇਰੇ ਦੱਸਣਗੇ, ਕਹਿਣਗੇ ਜੀ ਐਂ ਕਰਦੇ ਐ। ਮੈਂ ਕਿਹਾ ਚਾਅ ਕਰ ਲੈਣ ਦਿਓ ਪੂਰਾ, ਜਿਹੜਾ ਅੰਦਰ ਗੰਦਮੰਦ ਹੈ ਉਹੀ ਕੱਢਣਾ ਹੈ ਹੀ ਇਹ ਕੁਛ ਇਹਨਾਂ ਦੇ ਕੋਲ, ਕਰਨਾ ਵੀ ਇਹਨਾਂ ਨੇ ਇਹੀ ਕੁਛ ਹੈ। ਪਰ ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਉਹ ਨਚਾਰਾਂ ਨਾਲੋਂ, ਓਏ ਪਖੰਡੀ ਬਾਬਿਓ, ਤੁਹਾਡੇ ਨਾਲੋਂ ਤੇ ਉਹ ਨਚਾਰ ਚੰਗੇ ਐ। ਉਹ ਕਹਿੰਦੇ ਕੋਈ ਗੱਲ ਨਹੀਂ ਕਰਦੇ ਆ, ਗੁਰੂ ਨਾਨਕ ਦੇ ਘਰ ਦਾ ਸੱਚ ਹੈ, ਸੁਣਨਾ ਪੈਣਾ। ਤੁਹਾਡੇ ਨਾਲੋਂ ਉਹ ਸ਼ਰਾਬੀ ਚੰਗੇ ਐ ਜਿਨ੍ਹਾਂ ਨੇ ਕਦੇ ਸੱਚ ਸੁਣ ਕੇ ਗੁੱਸਾ ਨਹੀਂ ਕੀਤਾ। ਪਰ ਇਹ ਧਰਮੀ ਜਿਹੜੇ ਆ ਧਰਮੀ, ਇਹ ਨਹੀਂ ਸੱਚ ਸੁਣ ਸਕਦੇ, ਇਹਨਾਂ ਨੂੰ ਅੱਗ ਲੱਗ ਜਾਂਦੀ ਹੈ। ਕਿਉਂ ਕੋਈ ਸਾਨੂੰ ਆਹ ਗੱਲ ਕਹਿੰਦਾ ਹੈ? ਪਰ ਕਰੀਏ ਕੀ ਭਾਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਐ ਇਹ ਸਾਰੇ ਦਾ ਸਾਰਾ ਪਖੰਡ ਹੈ। ਹੁਣ ਵੇਖੋ ਨਾ, ਇੱਧਰ ਸੁਣੋ, ਧਿਆਨ ਨਾਲ ਸੁਣਿਓ। ਜੇ ਕੋਈ ਬਾਬਾ ਏਦਾਂ ਅਸ਼ੀਰਵਾਦ ਦਵੇ, ਮੱਥਾ ਟੇਕੋ ਅਸ਼ੀਰਵਾਦ, ਮੱਥਾ ਟੇਕੋ ਅਸ਼ੀਰਵਾਦ, ਇਹੋ ਜਿਹੇ ਬੰਦੇ ਨੂੰ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਸੁਣਾਈਏ, ਸ਼ਰਾਬੀ ਨੂੰ ਜਿੱਦਣ ਮੈਂ ਐ ਸੁਣਾਉਣਾ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ। ਸ਼ਰਾਬੀ ਵੀਰ ਮੇਰਾ ਪਤਾ ਕੀ ਕਹਿੰਦਾ? ਕਹਿੰਦਾ ਠੀਕ ਕਹਿੰਦੇ ਹੋ ਬਾਬਿਓ, ਹੌਲੀ ਹੌਲੀ ਅਸੀਂ ਸ਼ਰਾਬ ਬੋਲਿਓ ਜੀ ਛੱਡ ਦਿਆਂਗੇ। ਜਿੱਦਣ ਮੈਂ ਸ਼ਰਾਬੀ ਨੂੰ ਸੁਣਾਉਣਾ, ਸ਼ਰਾਬੀ ਦੇ ਤੇ ਦਿਮਾਗ 'ਚ ਪੰਕਤੀ ਬਹਿੰਦੀ ਏ, ਸ਼ਰਾਬੀ ਤੇ ਮੰਨਦਾ ਹੈ। ਪਰ ਜਿੱਦਣ ਬਾਬਿਆਂ ਨੂੰ ਪੰਕਤੀ ਸੁਣਾਉਂਦੇ ਆ, ਲਓ ਸੁਣਿਓ, ਗੱਦੀਆਂ ਦੇਣ ਵਾਲੇ ਬਾਬਿਓ, ਗੱਦੀਆਂ ਲੈਣ ਵਾਲਿਓ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਐ? ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀਆਂ ਲੈਣ ਵਾਲੇ, ਗੱਦੀਆਂ ਦੇਣ ਵਾਲੇ। ਇੱਥੇ ਗੱਦੀ ਇੱਕੋ ਹੀ ਐ, ਆਪਾਂ ਸਾਰੇ ਇੱਕੋ ਗੱਦੀ ਦੇ ਆਲੇ ਦੁਆਲੇ ਘੁੰਮਦੇ ਆਂ, ਤੇ ਉਹ ਗੱਦੀ ਤੇ ਬਿਰਾਜਮਾਨ ਕੌਣ ਹੈ? ਬੋਲੋ ਗੱਜ ਕੇ ਦੱਸੋ ਜੀ ਕੌਣ ਹੈ?
ਗੁਰੂ ਗ੍ਰੰਥ ਸਾਹਿਬ।
ਉਹ ਗੱਦੀ ਤੇ ਬਿਰਾਜਮਾਨ ਗੁਰੂ ਗ੍ਰੰਥ ਸਾਹਿਬ ਨੇ। ਤੇ ਜਿੱਦਣ ਸ਼ਰਾਬੀਆਂ ਨੂੰ ਕਹਿੰਦੇ ਆ, ਸ਼ਰਾਬੀ ਤੇ ਕਹਿੰਦਾ ਸੱਤ ਬਚਨ ਬਾਬਿਓ, ਹੌਲੀ ਹੌਲੀ ਪੀਣੀ ਛੱਡ ਦਿਆਂਗੇ।
ਗਾਉਣ ਵਾਲੇ ਕਹਿੰਦੇ ਨੇ ਹੌਲੀ ਹੌਲੀ ਅਸੀਂ ਵੀ ਸੁਧਰ ਜਾਂਗੇ। ਗਾਉਣ ਵਾਲੇ ਕਹਿੰਦੇ ਨੇ ਅਸੀਂ ਵੀ ਇੱਕ ਨਾ ਇੱਕ ਦਿਨ ਅੰਮ੍ਰਿਤ ਛਕ ਲਾਂਗੇ। ਉਹ ਤੇ ਐ ਹੱਥ ਜੋੜ ਕੇ ਖੜ ਜਾਂਦੇ ਆ, ਨੀਵੀਂ ਪਾ ਲੈਂਦੇ ਆ, ਸ਼ਰਮ ਮੰਨਦੇ ਆ, ਸ਼ਰਮ ਵੀ ਅਸੀਂ ਗਲਤ ਆ। ਸ਼ਰਾਬੀ ਕਹਿੰਦਾ ਅਸੀਂ ਗਲਤ ਆ, ਗਾਉਣ ਵਾਲੇ ਕਹਿੰਦੇ ਆ ਅਸੀਂ ਗਲਤ ਆ। ਪਰ ਸਾਡੇ ਬਾਬੇ ਵੇਖ ਲਓ, ਜਦੋਂ ਇਹਨਾਂ ਨੂੰ ਸੱਚ ਸੁਣਾਓਗੇ ਇਹ ਤੁਹਾਨੂੰ ਗੋਲੀਆਂ ਲੈ ਲੈ ਕੇ ਪੈਣਗੇ, ਇਹ ਨਹੀਂ ਕਹਿਣਗੇ ਵੀ ਅਸੀਂ ਗਲਤ ਆ। ਇਹ ਸ਼ਰਾਬੀ ਚੰਗੇ ਐ। ਜਿੱਦਣ ਗੁਰੂ ਜੀ ਦੀ ਬਾਣੀ ਸੁਣਦੇ ਐ, ਸੱਤ ਬਚਨ ਕਹਿੰਦੇ ਐ, ਸਿਰ ਝੁਕਾ ਲੈਂਦੇ ਐ, ਸ਼ਰਮ ਮੰਨਦੇ ਐ। ਸਾਡਾ ਬਸ਼ਰਮਾਂ ਦਾ ਟੋਲਾ ਇਹ ਨਹੀਂ ਮੰਨਦਾ, ਇਹ ਬਸ਼ਰਮਾਂ ਦਾ ਟੋਲਾ ਹੈ। ਨਾ ਮੱਥੇ ਟਿਕਾਉਣ ਲੱਗਿਆ ਸ਼ਰਮ ਮੰਨਦੇ ਐ, ਨਾ ਅਸ਼ੀਰਵਾਦ ਦੇਣ ਲੱਗਿਆ ਸ਼ਰਮ ਮੰਨਦੇ ਐ। ਤੇ ਜਿੱਦਣ ਇਹਨਾਂ ਨੂੰ ਬਾਣੀ ਦੀਆਂ ਆਹ ਪੰਕਤੀਆਂ ਸੁਣਾਈ ਦੀਆਂ ਨੇ ਨਾ, ਆ ਸੁਣੋ ਵੇਖਿਓ, ਕੁਲਹਾਂ ਦਿੰਦੇ ਬਾਵਲੇ ਲੈਂਦੇ ਵੱਡੇ ਨਲਾਇਕ। ਲਓ ਜ਼ਿਆਦਾ ਨਹੀਂ, ਬਸ ਅੱਜ ਦੋ ਪੰਕਤੀਆਂ, ਇਸ਼ਾਰਾ ਹੀ ਸੁਣਨਾ ਹੈ, ਇਸ਼ਾਰਾ ਹੀ। ਜੇ ਸ਼ਰਾਬੀ ਨੂੰ ਸੁਣਾਈ ਤੇ ਸ਼ਰਾਬੀ ਨੇ ਸੱਤ ਬਚਨ ਕਹਿਤਾ। ਵੇਖਿਓ ਜਿਵੇਂ ਹੁਣ ਆਹ ਪੰਕਤੀ ਮੈਂ ਸ਼ਰਾਬੀ ਨੂੰ ਸੁਣਾਵਾਂ, ਪਹਿਲਾਂ ਆਹ ਪੜ੍ਹ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ। ਇਹ ਪੂਰਾ ਗੁਰੂ ਅਮਰਦਾਸ ਜੀ ਦਾ ਥੋੜਾ ਜਿਹਾ ਸ਼ਬਦ ਹੈ, ਥੋੜਾ ਜਿਹਾ ਸੁਣ ਲਿਓ। ਹਾਂਜੀ।
ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲੋ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣਈ, ਖਸਮਾਂ ਧੱਕੇ ਖਾਏ। ਜਿਤ ਪੀਤੇ ਖਸਮ ਵਿਸਰੇ, ਦਰਗਾਹ ਮਿਲੈ ਸਜਾਏ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਨਾਨਕ ਨਦਰੀ ਸੱਚ ਮਦ ਪਾਈਏ, ਸਤਿਗੁਰ ਮਿਲੈ ਜਿਸ ਆਏ।
ਭਾਈ ਸੱਚਾ ਨਸ਼ਾ ਨਾਮ ਦਾ ਹੈ। ਸਤਿਗੁਰੂ ਜਿਹਨੂੰ ਮਿਲਦਾ ਹੈ ਉਹਨੂੰ ਸੱਚਾ ਨਸ਼ਾ ਮਿਲ ਜਾਂਦਾ ਹੈ। ਜਦੋਂ ਮੈਂ ਆਹ ਪੰਕਤੀਆਂ ਬਹੁਤ ਵਾਰ ਸਟੇਜ ਤੇ ਸੁਣਾਉਂਦੇ ਆ, ਸ਼ਰਾਬੀ ਵੀਰ ਮੇਰੇ ਉਹਦੀ ਦਿਲੋਂ ਮੰਨ ਜਾਂਦੇ ਆ ਵੀ ਯਾਰ ਸੱਤ ਬਚਨ, ਮੇਰੇ ਗੁਰੂ ਅਮਰਦਾਸ ਜੀ ਤੁਸੀਂ ਸਾਨੂੰ ਸੱਤ ਕਹਿੰਦੇ ਹੋ, ਲਓ ਅੱਜ ਤੋਂ ਬਾਅਦ ਪੀਣੀ ਛੱਡੀ। ਸ਼ਰਾਬੀ ਛੱਡ ਜਾਂਦੇ ਆ ਜੀ। ਲਓ ਜਿਹੜਾ ਨਸ਼ਾ ਬਾਬਿਆਂ ਨੂੰ ਚੜ੍ਹਿਆ ਗੱਦੀਆਂ ਤੇ ਬਹਿਣ ਦਾ ਤੇ ਮੱਥੇ ਟਿਕਾਉਣ ਦਾ, ਅਸ਼ੀਰਵਾਦ ਦੇਣ ਦਾ, ਜਦੋਂ ਉਹਨਾਂ ਨੂੰ ਆਹ ਪੰਕਤੀਆਂ ਸੁਣਾਈ ਦੀਆਂ ਅੱਗੋਂ ਗੋਲੀਆਂ ਲੈ ਕੇ ਪੈਂਦੇ ਆ। ਤੇ ਪ੍ਰਚਾਰ ਪਤਾ ਕੀ ਕਰਦੇ ਆ? ਹਾਏ ਵਿਵਾਦ ਛੇੜਦੇ ਆ, ਵਿਵਾਦ ਛੇੜਦੇ ਆ। ਕੋਈ ਵਿਵਾਦ ਨਹੀਂ ਛੇੜਦੇ, ਬਸ ਇਹਨਾਂ ਬਾਬਿਆਂ ਨੂੰ ਜ਼ਰੂਰ ਛੇੜਦੇ ਆ। ਆਖੋ ਸਤਨਾਮ।
ਕੋਈ ਵਿਵਾਦ ਨਹੀਂ ਛੇੜਦੇ। ਕੌਮ ਵਿੱਚ ਕੋਈ ਵਿਵਾਦ, ਕੋਈ ਦੁਬਿਧਾ ਪਾਉਣ ਵਾਲੀ ਗੱਲ ਮੈਨੂੰ ਦੱਸਿਓ। ਤੁਹਾਨੂੰ ਕੋਈ ਗੱਲ ਦੁਬਿਧਾ ਪਾਉਣ ਵਾਲੀ ਮੈਨੂੰ ਦੱਸਿਓ ਸਿੰਘੋ, ਜਵਾਬ ਦਿਓ। ਕੱਲ ਦਾ ਦੀਵਾਨ ਸੁਣਿਆ, ਅੱਜ ਦਾ ਸੁਣਿਆ, ਪਰਸੋਂ ਦਾ ਸੁਣਿਆ, ਤਿੰਨੇ ਦਿਨਾਂ ਵਿੱਚ ਦੱਸੋ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਵਧਿਆ ਹੈ ਜਾਂ ਘਟਿਆ? ਵਧਿਆ। ਜੀ ਨਹੀਂ ਕਰਦਾ ਵੀ ਸਹਿਜ ਪਾਠ ਕਰਿਆ ਕਰੀਏ, ਜੀ ਨਹੀਂ ਕਰਦਾ ਵੀ ਰੁਮਾਲਾ ਚੁੱਕ ਕੇ ਵੇਖਿਆ ਕਰੀਏ। ਅੰਮ੍ਰਿਤ ਸੰਚਾਰ ਹੋਇਆ। ਕੋਈ ਗੱਲ ਦੱਸ ਦਿਓ ਸੁਣ ਕੇ, ਸਾਰੇ ਸਾਰੇ ਦੀਵਾਨ ਸੁਣਿਓ, ਦੁਬਿਧਾ ਕਾਹਦੀ ਹੈ? ਜਿਹੜਾ ਸੱਚ ਸ਼ਰਾਬੀਆਂ ਨੂੰ ਚੁੱਭਦਾ ਹੈ, ਸ਼ਰਾਬੀ ਮੰਨ ਲੈਂਦੇ ਨੇ, ਕਹਿੰਦੇ ਠੀਕ ਹੈ। ਜਿਹੜਾ ਸੱਚ ਨਚਾਰਾਂ ਗਾਉਣ ਵਾਲਿਆਂ ਨੂੰ ਕਹਿੰਦੇ ਆ, ਉਹ ਵੀ ਮੰਨ ਲੈਂਦੇ ਨੇ ਕਿਤੇ ਨਾ ਕਿਤੇ। ਬਸ ਜਦੋਂ ਇਹਨਾਂ ਨੂੰ ਕਹਿੰਦੇ ਆ, ਇਹਨਾਂ ਨੂੰ ਅੱਗ ਲੱਗ ਜਾਂਦੀ ਹੈ। ਇਹ ਬਾਬਿਆਂ ਦੇ ਚੇਲਿਆਂ ਦਾ ਹੀ ਰੌਲਾ ਪਾਇਆ ਹੋਇਆ ਵੀ ਵਿਵਾਦ ਛੇੜਦੇ ਆ, ਵਿਵਾਦ ਛੇੜਦੇ ਆ। ਨਾ ਭਾਈ, ਇਹ ਵਿਵਾਦ ਛੇੜਦੇ ਨਹੀਂ। ਜਿਹੜੇ ਤੁਸੀਂ ਵਿਵਾਦ ਪਾਏ ਹੋਏ ਐ, ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਹੈ, ਉਹਨਾਂ ਨੂੰ ਸੱਚ ਦੱਸ ਕੇ ਅੱਖਾਂ ਖੋਲਦੇ ਆ। ਪਹਿਲਾਂ ਕਈ ਖੂਹ 'ਚ ਡਿੱਗੇ ਐ, ਸਤਿਗੁਰੂ ਦੀ ਮਿਹਰ ਨਾਲ ਕਈ ਖੂਹ 'ਚੋਂ ਨਿਕਲ ਆਏ, ਹੱਥ ਪਾ ਪਾ ਕੇ ਬਾਹਰ ਕੱਢ ਲਏ, ਹੌਲੀ ਹੌਲੀ ਆਜੋ ਬਾਹਰ ਨੂੰ। ਬੜੇ ਬਾਬਿਆਂ ਦੇ ਚੁੰਗਲਾਂ 'ਚੋਂ ਨਿਕਲ ਆਏ ਤੇ ਨਵੇਂ ਨਾ ਡਿੱਗ ਸਕਣ, ਤਾਂ ਕਰਕੇ Gurbani ਦਾ ਸੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਦੱਸਦੇ ਆ। ਤੁਸੀਂ ਜੋ ਮਰਜ਼ੀ ਕਹੀ ਜਾਓ ਵੀ ਵਿਵਾਦ ਛੇੜਦੇ ਐ, ਕਰਦੇ ਐ, ਪਰ ਸੱਚ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਕਹਿੰਦੀ ਹੈ, ਉਹ ਸਾਡਾ ਫਰਜ਼ ਹੈ ਸਟੇਜ ਤੇ ਸੁਣਾਈਏ। ਤੇ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ, ਆ ਵੀ ਛੱਡ ਦਿਓ ਹੌਲੀ ਹੌਲੀ, ਦੀਵਾਨ ਲਾਉਣੇ ਲਵਾਉਣੇ ਵੀ ਛੱਡ ਦਿਓ, ਸ਼ੁਰੂ ਕਰੋ ਆਪ ਬਾਣੀ ਪੜ੍ਹਨੀ। ਆਪ 10-10 Singh ਪਿੰਡਾਂ 'ਚ ਮੇਰਿਓ ਵੀਰੋ, ਜਿੰਨਾ ਟੇਬਲ ਟਾਕ ਕਰਕੇ ਅਸਰ ਹੋਣਾ ਹੈ, ਇੱਥੇ ਸਟੇਜ ਤੇ ਨਹੀਂ ਹੋ ਸਕਦਾ। ਮੈਂ ਨੋਟ ਕੀਤੀ ਹੈ, ਕਈ ਵਾਰੀ ਬਹਿ ਕੇ ਜਿਹੜੀਆਂ ਗੱਲਾਂ ਕਰ ਲਈਦੀਆਂ, ਇੱਥੇ ਸਟੇਜ ਤੇ ਨਹੀਂ ਹੁੰਦੀਆਂ ਕਈ ਵਾਰੀ। ਜਿਵੇਂ ਹੁਣ ਤੁਸੀਂ ਜਿਹੜਾ ਮੇਰਾ ਵੀਰ Gurbani ਪੜ੍ਹਦਾ ਹੈ, ਉਹਨੇ 10 ਨੌਜਵਾਨਾਂ ਨੂੰ ਜਦੋਂ ਐਂ ਬਹਾ ਲੈਣਾ ਐਦਾਂ, ਜਿਹੜੀ ਉਹ ਗੱਲ ਕਰ ਸਕਣੀ ਹੈ, ਉਹਦਾ ਬੜਾ ਗਹਿਰਾ ਅਸਰ ਹੋਣਾ। ਸਹਿਜ ਪਾਠ ਆਪ ਕਰਕੇ ਆਪਣੇ ਪਿੰਡ ਦੇ 10-10 20-20 ਨੌਜਵਾਨਾਂ ਨੂੰ, ਜਿਹੜੀ ਮੇਰੀ ਭੈਣ ਪੜ੍ਹ ਲੈਂਦੀ ਹੈ, ਨਾਲ ਦੀਆਂ ਨੂੰ ਬਿਠਾ ਕੇ, ਭੈਣੋ ਆਪਾਂ ਨਹੀਂ ਵਹਿਮਾਂ 'ਚ ਪੈਣਾ, ਆਪਾਂ ਨਹੀਂ ਕਬਰਾਂ ਤੇ ਮੱਥੇ ਟੇਕਣੇ, ਸੱਪ ਨਹੀਂ ਸਾਡਾ ਬਾਬਾ, ਅਸੀਂ ਗੁੱਗਿਆਂ ਤੋਂ ਕੀ ਲੈਣਾ, ਸਾਡਾ ਬਾਬਾ ਬਾਬਾ ਅਜੀਤ Singh, ਬਾਬਾ ਜੁਝਾਰ Singh, ਬਾਬਾ ਜੋਰਾਵਰ Singh, ਬਾਬਾ ਸਾਡੇ ਬਾਬੇ ਤੇ ਇਹੋ ਹੀ ਹੈ।
ਫਤਿਹ Singh,
ਐਦਾਂ ਭੈਣਾਂ ਭਰਾਵਾਂ ਨੂੰ ਸਮਝਾਓ, ਐਦਾਂ ਕੋਲ ਕੋਲ ਬਹਾ ਲਓ, ਐਦਾਂ ਗੱਲਬਾਤ ਕਰੋ, ਟੇਬਲ ਟਾਕ ਕਰਨੀ ਸ਼ੁਰੂ ਕਰੋ। ਆ ਵੀ ਵੇਖੋ ਹੁਣ ਐਡਾ ਵੱਡਾ ਪੰਡਾਲ ਲਾਇਆ, ਖਰਚਾ ਤੇ ਹੋਇਆ ਹੀ ਹੈ, ਲਾਈਟਾਂ ਦਾ ਪ੍ਰਬੰਧ ਕੀਤਾ, ਖਰਚਾ ਤੇ ਹੋਇਆ ਹੀ ਹੈ, ਤੇਲ ਮਚਾ ਕੇ ਆਏ ਹੋ, ਖਰਚਾ ਤੇ ਹੋਇਆ ਹੀ ਹੈ, ਲੰਗਰ ਦਾ ਪ੍ਰਬੰਧ ਕਰਨਾ ਪੈਂਦਾ ਹੈ। ਮੈਂ ਕਹਿ ਰਿਹਾ ਜਿਹੜਾ 5 ਲੱਖ ਲੱਗਿਆ ਕਿਉਂ ਲਾਈਏ, ਆਪ ਹੀ ਪੜ੍ਹ ਕੇ, ਆਪ ਹੀ ਸੁਣ ਕੇ, ਆਪ ਹੀ ਸਮਝ ਲਈਏ। ਹਾਲਾਂਕਿ ਗੱਲਾਂ ਤੇ ਕਈ ਉੱਡੀਆਂ ਹੁੰਦੀਆਂ, ਮੈਨੂੰ ਆ ਦੱਸਦੇ ਸੀ ਪ੍ਰਬੰਧਕ, ਕਹਿੰਦੇ ਜੀ ਸਾਡੇ ਪਿੰਡਾਂ 'ਚ ਪੁੱਛਦੇ ਆ ਵੀ 16 ਲੱਖ 'ਚ ਠੇਕਾ ਕੀਤਾ ਬਾਬਿਆਂ ਦੇ ਨਾਲ।
ਤੇ ਕਹਿੰਦੇ ਅਸੀਂ ਕਿਹਾ ਜੀ ਉਹਦੇ 16 ਰੁਪਈਏ ਵੀ ਨਹੀਂ ਮੰਗਦੇ, 16 ਰੁਪਈਏ ਨਹੀਂ ਮੰਗੇ ਕਦੇ, ਤੁਸੀਂ 16 ਲੱਖ ਕਹਿੰਦੇ ਆ। ਪਿਆਰਿਓ, ਜਿਹੜਾ 16 ਲੱਖ ਚ ਲਿਆਂਦਾ ਹੋਏਗਾ ਨਾ, ਉਹ ਮਿਣਕ ਮਿਣਕ ਜੀ ਕਰੀ ਜਾਣੀ ਹੈ, ਜੁਰਤ ਨਹੀਂ ਉਹਦੇ ਵਿੱਚ ਆਉਣੀ ਗੱਲ ਕਰਨ ਦੀ। ਇਹ ਜੁਰਤ ਹੈ ਜਿਹੜੀ, ਇਹ ਨਹੀਂ ਆਉਣੀ ਕਦੇ ਵੀ। ਪੈਸੇ ਲੈ ਕੇ ਹਾਂ ਵੀ ਇੰਨੇ ਲੱਖ ਦਿਓਗੇ ਤੇ ਆਵਾਂਗੇ। ਮੈਂ ਤੇ ਇੱਥੇ ਤੱਕ ਵੀ ਕਹਿੰਦਾ ਹੁੰਦਾ ਵੀ ਗੱਡੀਆਂ 'ਚ ਤੇਲ ਵੀ ਜੇ ਨਹੀਂ ਪਵਾ ਸਕਦੇ ਭਾਈ ਦੱਸ ਦਿਓ ਵੀ ਸਾਡਾ ਹੱਥ ਖੜੇ ਆ ਜੀ, ਕੋਈ ਗੱਲ ਨਹੀਂ, ਅਸੀਂ ਆਪੇ ਆਵਾਂਗੇ। ਪਰ ਤੁਸੀਂ ਆ ਪ੍ਰਬੰਧ ਕਰਨਾ ਹੈ, ਤੁਸੀਂ ਸੰਗਤ ਦੇ ਬਹਿਣ ਦਾ ਪ੍ਰਬੰਧ ਕਰੋ, ਲੰਗਰ ਦਾ ਪ੍ਰਬੰਧ ਕਰੋ, ਇਹ ਤੁਸੀਂ ਵੇਖਣਾ ਕਿਵੇਂ ਕਰਨਾ, ਇਹ ਤੁਹਾਡੀ ਸਿਰਦਰਦੀ ਹੈ, ਮੇਰੀ ਨਹੀਂ। ਪਰ ਕਰੋ ਤਕੜੇ ਹੋ ਕੇ। ਆਪਾਂ ਗੁਰਮਤਿ ਦਾ ਪ੍ਰਚਾਰ ਭੈਣ ਭਰਾ ਇਕੱਠੇ ਹੋ ਕੇ ਕਰੀਏ। Gurbani ਦਾ ਸੱਚ ਘਰ ਘਰ ਆਉਣਾ ਚਾਹੀਦਾ। ਜਿੱਦਣ ਸ਼ਰਾਬੀ ਸੁਣਦੇ ਐ, ਮੇਰੇ ਵੀਰ ਸ਼ਰਾਬੀ ਕਹਿ ਦਿੰਦੇ ਐ, ਠੀਕ ਗੁਰੂ ਅਮਰਦਾਸ ਜੀ ਸੱਚ ਕਹਿੰਦੇ ਨੇ। ਆਹਾ ਹਾ ਭਾਈ, ਅੱਜ ਤੋਂ ਬਾਅਦ ਲੈ ਭਾਈ ਛੱਡ ਦਿਓ। ਮਹਾਰਾਜ ਕਹਿੰਦੇ ਮਰਜੀ ਭਾਵੇਂ ਪੀਵੀਂ ਨਾ, ਲੈ ਅੱਜ ਤੋਂ ਬਾਅਦ ਛੱਡੀ। ਸੱਚਾ ਨਸ਼ਾ ਸੱਚਾ ਗਿਆਨ। ਤੇ ਜਿੱਦਣ ਆਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੱਦੀਆਂ ਦੇਣ ਵਾਲੇ ਕਹਿੰਦੇ ਬੌਲੇ ਨੇ ਕਮਲੇ, ਤੇ ਰੱਬ ਦੇ ਸ਼ਰੀਕ ਬਣ ਕੇ ਜਿਹੜੇ ਗੱਦੀਆਂ ਦਿੰਦੇ ਨੇ ਉਹ ਕਮਲੇ ਨੇ, ਗੱਦੀਆਂ ਲੈਣ ਵਾਲੇ ਜਿਹੜੇ ਨੇ ਬਸ਼ਰਮ ਨੇ। ਨਲੱਜ ਦਾ ਅਰਥ ਹੈ ਬਸ਼ਰਮ। ਕਹਿੰਦੇ ਬਸ਼ਰਮ ਨੇ, ਬਸ਼ਰਮ। ਬਸ਼ਰਮ ਕਿਵੇਂ? ਤੁਸੀਂ ਕਹੋਗੇ ਵੀ ਇਹ ਕੀ ਗੱਲ ਕਹਿਤੀ। ਵੇਖੋ, ਸਭ ਕੁਝ ਕੌਣ ਕਰਦਾ ਹੈ? ਪਰਮਾਤਮਾ। ਦੱਦਾ ਦਾਤਾ ਸਭ ਕੋ ਦੇਵਨ ਤੇ ਮੇਰੇ ਵਰਗਾ ਬੰਦਾ ਐਦਾਂ ਆਸਣ ਲਾ ਕੇ ਐਦਾਂ ਕਹਿੰਦਾ, ਲੈ ਭਾਈ ਮੈਂ ਤੈਨੂੰ ਪੁੱਤ ਦੇ ਦੂੰ, ਲੈ ਭਾਈ ਐਤਕੀ ਮੀਂਹ ਪੈ ਜੂ, ਲੈ ਭਾਈ ਐਤਕੀ ਫਸਲ ਵਧੀਆ ਹੋ ਜੂ, ਲੈ ਭਾਈ ਤੇਰੇ ਐ ਕਰਦਾ ਸਾਰਾ ਕੁਝ ਪ੍ਰਮਾਤਮਾ ਹੈ ਤੇ ਇਹ ਰੱਬ ਦਾ ਸ਼ਰੀਕ ਬਣਦਾ ਹੈ।
ਏਕ ਹੈ, ਹਾਰ।
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਨਤ ਭਰੇ ਦਾਤਾ ਸਾਡਾ ਇੱਕੋ ਹੀ ਹੈ, ਇਹ ਬਣ ਗਿਆ ਦਾਤਾ, ਰੱਬ ਦਾ ਸ਼ਰੀਕ ਬਣ ਗਿਆ।
ਭੰਡਾਰ।
ਗੁਰੂ ਸਾਹਿਬ ਕਹਿੰਦੇ ਜਿਹੜੇ ਗੱਦੀਆਂ ਤੇ ਪਹਿਲਾਂ ਆਸ਼ੀਰਵਾਦ ਵੱਡਾ ਬਾਬਾ ਦਿੰਦਾ ਸੀ ਉਹ ਮਰ ਗਿਆ, ਹੁਣ ਦੂਜਾ ਬਾਬਾ ਆ ਗਿਆ, ਦੂਜਾ ਮਰ ਜੂ, ਫਿਰ ਤੀਜਾ ਬਾਬਾ ਗੱਦੀ ਤੇ ਬਹਿ ਜੂ, ਆਸ਼ੀਰਵਾਦ ਦਿੰਦੇ ਐ। ਕਹਿੰਦੇ ਗੱਦੀਆਂ ਦੇਣ ਵਾਲੇ ਕਮਲੇ ਨੇ ਤੇ ਗੱਦੀਆਂ ਲੈਣ ਵਾਲੇ ਵੱਡੇ ਬਸ਼ਰਮ ਨੇ, ਵੱਡੇ। ਕਿਉਂਕਿ ਰੱਬ ਦੇ ਸ਼ਰੀਕ ਬਸ਼ਰਮੀ ਬਣੂ, ਨਹੀਂ ਤੇ ਏਡੇ ਵੱਡੇ ਰੱਬ ਦਾ ਕਿਹੜਾ ਸ਼ਰੀਕ ਬਣ ਜੂ? ਰੱਬ ਦਾ ਸ਼ਰੀਕ ਬਸ਼ਰਮ ਬੰਦਾ ਹੀ ਬਣੇਗਾ। ਸਾਰਾ ਕੁਝ ਦਿੰਦਾ ਕੌਣ ਹੈ ਜੀ? ਪਰਮਾਤਮਾ। ਸਾਰਾ ਕੁਝ ਕਰਦਾ ਕੌਣ ਹੈ? ਰੱਬ। ਪ੍ਰਤਪਾਲੈ ਨਿਤ ਸਾਰ ਸੰਭਾਲੈ। ਕਰੋੜਾਂ ਬ੍ਰਹਮੰਡਾਂ ਦਾ ਮਾਲਕ ਪਰਮਾਤਮਾ ਹੈ। ਤੇ ਜਿਹੜਾ ਮਾਲਕ ਬਣੇ, ਜਿਹੜਾ ਮਾਲਕ ਬਣੇ, ਰੱਬ ਬਣੇ, ਜਿਹੜਾ ਮਾਲਕ ਬਣੇ, ਜਿਹੜਾ ਕਈਆਂ ਦੇ ਤੇ ਬਾਬਿਆਂ ਦੇ ਚੇਲੇ ਬਾਬਿਆਂ ਨੂੰ ਐ ਕਹਿੰਦੇ ਐ, ਮਾਲਕ ਬਾਬਾ ਜੀ, ਮਾਲਕ ਬਾਬਾ ਜੀ। ਤੇ ਮਾਲਕ ਕੌਣ ਹੈ? ਇੱਕੋ ਹੀ ਹੈ, ਇੱਕੋ ਹੀ ਰੱਬ ਹੈ। ਤੁਹਾਡੇ ਮੇਰੇ ਸਾਰਿਆਂ ਦੇ ਸਾਹ ਚਲਾਉਂਦਾ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਉਹ ਸਾਡਾ ਇੱਕੋ ਹੀ ਰਾਖਾ ਹੈ ਸਾਰਿਆਂ ਦਾ।
ਹਮਾਰਾ ਸੁਆਮੀ, ਅੰਤਰਜਾਮੀ।
ਤੇ ਜਿਹੜਾ ਰੱਬ ਦਾ ਸ਼ਰੀਕ ਬਣੇ ਉਹਨੂੰ ਵੇਖੋ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ। ਲਓ ਜੀ, ਸ਼ਰਾਬੀਆਂ ਨੂੰ ਸੁਣਾਉਂਦੇ ਆ, ਸ਼ਰਾਬੀ ਵੀ ਮੰਨ ਲੈਂਦੇ ਆ। ਗਾਉਣ ਵਾਲਿਆਂ ਨਚਾਰਾਂ ਨਾਲ ਕਦੇ ਗੱਲ ਕਰੀਏ, ਉਹ ਵੀ ਕਹਿਣਗੇ ਠੀਕ ਕਹਿੰਦੇ ਹੋ ਜੀ, ਹੌਲੀ ਹੌਲੀ ਅੰਮ੍ਰਿਤ ਛਕ ਲਾਂਗੇ, ਸਹੀ ਕਹਿੰਦੇ ਹੋ। ਪਰ ਜਦੋਂ ਆਹ ਗੱਲਾਂ ਬਾਬੇ ਸੁਣਦੇ ਐ, ਇਹ ਨਹੀਂ ਮੰਨ ਸਕਦੇ। ਆਹ ਵੇਖਿਓ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ।
ਕੁਲਹਾਂ ਦਿੰਦੇ ਬਾਵਲੇ ਲੈਂਦੇ ਵੱਡੇ ਨੇ ਲੱਜ।
ਕਈ ਤੇ ਮੇਰੇ ਵੀਰ ਕਹਿਣਗੇ ਯਾਰਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਹੈ, ਆਹ ਗੱਲਾਂ ਇਹ ਗੁਰੂ ਗ੍ਰੰਥ ਸਾਹਿਬ ਲਿਖੀਆਂ ਨੇ। ਮੇਰੇ ਵੀਰੋ, ਸਭ ਕੁਝ ਲਿਖਿਆ, ਪੜ੍ਹ ਕੇ ਵੇਖੋ। ਸਾਰੇ ਸਵਾਲਾਂ ਦੇ ਜਵਾਬ ਗੁਰੂ ਗ੍ਰੰਥ ਸਾਹਿਬ ਵਿੱਚ ਨੇ, ਪੜ੍ਹ ਕੇ ਵੇਖੋ। ਆਹ ਸਭ ਕੁਝ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਕਮਲੇ ਨੇ ਜਿਹੜੇ ਸ਼ਰੀਕ ਬਣ ਕੇ ਹੈਗੇ ਆ। ਮੇਰੇ ਵੀਰੋ, ਅੱਜ ਵੀ ਤੁਸੀਂ ਡੇਰਿਆਂ ਤੇ ਜਾਇਓ, ਗੁਪਤ ਗੁਪਤ ਜਾ ਕੇ ਬੇਨਤੀ ਕਰਿਓ ਵੀ ਬਾਬਾ ਜੀ ਬੱਚੇ ਵਾਸਤੇ ਆਏ ਆ। ਕਹਿਣਗੇ ਕੋਈ ਨਹੀਂ, ਹੋ ਜੂ ਕਿਰਪਾ, 12 ਪੂਰਨਮਾਸ਼ੀਆਂ ਆ ਜਾਓ, ਹੋ ਜੂ ਕਿਰਪਾ, ਐਦਾਂ ਕਹਿਣਗੇ। ਦਾਤੇ ਬਣੇ ਆ, ਦਾਤੇ ਰੱਬ ਬਣੇ ਆ ਜੀ। ਫੇਰ ਸੁਣੋ, ਆ ਸਭ ਕੁਝ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਆਉਣ ਦਿਓ ਬਾਣੀ, ਬਾਣੀ ਆਉਣ ਦਿਓ, ਸੁਰਤ ਵਿੱਚ ਆਵੇ, Punjab ਵਿੱਚ ਆਉਣ ਦਿਓ, ਕੱਲੇ ਕੱਲੇ ਘਰ ਵਿੱਚ ਆਉਣ ਦਿਓ, ਕੱਲੇ ਕੱਲੇ ਦੀ ਸੁਰਤ ਵਿੱਚ ਆਉਣ ਦਿਓ। ਆ ਗੁਰੂ ਸਾਹਿਬ ਦੇ ਬਚਨ ਅੰਦਰ ਜਾਣ, ਸਾਡੇ ਅੰਦਰ ਚਿੱਪ ਨਿਕਲ ਜਾਣਗੇ ਸਾਡੇ ਚਿੱਪ। ਸੁਣੋ,
ਕੁਲਹਾਂ ਦਿੰਦੇ ਬਾਵਲੇ ਲੈਂਦੇ ਵੱਡੇ ਨੇ ਲੱਜ। ਚੂਹਾ ਖੱਡ ਨਾ ਪਾਵਈ ਤਿਕਲ ਬੰਨੇ ਛੱਜ
ਉਹ ਸੁਣੋ, ਕਹਿੰਦੇ ਭਲਾ ਤੇ ਹੋਣਾ ਪਹਿਲਾਂ ਹੀ ਨਹੀਂ ਸੀ, ਕਹਿੰਦੇ ਚੂਹਾ ਤੇ ਪਹਿਲਾਂ ਹੀ ਖੱਡ 'ਚ ਨਹੀਂ ਸੀ ਵੜਦਾ, ਹੁਣ ਡੇਰੇਦਾਰੀ ਦਾ ਛੱਜ ਵੱਜ ਗਿਆ ਵੀ ਮੈਂ ਬਾਬਾ ਹੀ ਬੜਾ ਵੱਡਾ, ਆਖੋ ਸਤਨਾਮ।
ਦੇਨ।
ਹੁਣ ਕਹਿੰਦੇ ਡੇਰੇਦਾਰੀ ਦਾ ਛੱਜ ਚੂਹਾ ਤੇ ਪਹਿਲਾਂ ਹੀ ਖੱਡ 'ਚ ਨਹੀਂ ਸੀ ਵੜਦਾ, ਮਨ ਤੇ ਪਹਿਲਾਂ ਹੀ ਨਹੀਂ ਸੀ ਜੁੜਦਾ, ਹੁਣ ਹੰਕਾਰ ਹੋ ਗਿਆ। ਵੇਖੋ ਤੇ ਸਹੀ ਪਿਆਰਿਓ ਕਿੱਡੇ ਤਿੱਖੇ ਬਚਨ ਨੇ, ਜੇ ਕਿਤੇ ਲੱਗ ਜਾਣ। ਸਾਧ ਤਾਂ ਸਾਧਾਂ ਦੇ ਨਹੀਂ ਲੱਗਦੇ, ਗੋਲੀਆਂ ਲੈ ਕੇ ਪੈਂਦੇ ਆ। ਗਰੀਬ ਬੰਦਾ ਉਦੋਂ ਹੀ ਮੰਨ ਜਾਂਦਾ, ਸ਼ਰਾਬੀ ਮੰਨ ਜਾਂਦੇ ਆ, ਹਰੇਕ ਮੰਨ ਜਾਂਦਾ ਹੈ। ਇਹ ਸਾਧ ਜ਼ਿਆਦਾ ਵਿਗੜੇ ਖਤਰਨਾਕ ਲੋਕ ਨੇ, ਇਹ ਨਹੀਂ ਮੰਨਦੇ। ਇਹ ਜਿਉਂਦੇ ਹੀ ਫੇਰ ਗੱਦੀ ਦੇ ਕੇ ਜਾਣਗੇ, ਹੁਣ ਭਾਈ ਦੂਜਾ ਗੱਦੀ ਤੇ ਬਹਿ ਗਿਆ। ਅੱਜ ਵੀ ਇਹੀ ਕੁਛ ਕਰਦੇ ਆ ਤੇ ਕਰਨਗੇ ਵੀ ਇਹੀ ਕੁਛ। ਫੇਰ ਸੁਣੋ ਵਾਪਸ।
ਕੁਲਹਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨੇ ਲੱਜ, ਚੂਹਾ ਖੱਡ ਨਾ ਮਾਵਈ, ਤਿੱਕਲਾਂ ਬੰਨੇ ਛੱਜ।
ਅੱਗੇ ਸੁਣਿਓ, ਜਿਹੜਾ ਆਸ਼ੀਰਵਾਦ ਦਿੰਦਾ ਹੈ ਕਹਿੰਦੇ ਮਰੀ ਜ਼ਮੀਰ ਵਾਲਾ ਹੈ। ਰੱਬ ਦਾ ਸ਼ਰੀਕ ਬਣ ਕੇ ਜਿਹੜਾ ਆਸ਼ੀਰਵਾਦ ਦਿੰਦਾ ਹੈ ਮਰੀ ਜ਼ਮੀਰ ਵਾਲਾ ਹੈ, ਨਾ ਇਹਦਾ ਕੋਈ ਭਲਾ ਹੋਣਾ। ਤੇ ਜਿਹੜੇ ਇਹਦੇ ਅੱਗੇ ਸਿਰ ਕਰਦੇ ਐ, ਲੈ ਬਾਬਾ ਜੀ ਸਿਰ ਪਲੋਸ ਦਿਓ, ਮੇਰੇ ਸਿਰ ਤੇ ਹੱਥ ਰੱਖ ਦਿਓ, ਕਹਿੰਦੇ ਉਹਨਾਂ ਦਾ ਵੀ ਪਤਾ ਹੀ ਨਹੀਂ ਲੱਗਣਾ ਕਿੱਧਰ ਨੂੰ ਜਾਣਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੁਣੋ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ।
ਦੇਨ ਦੁਆਈ ਸੇ ਮਰੇ, ਜਿਨ ਕੋ ਦੇਨ ਸੇ ਜਾਹੇ, ਨਾਨਕ ਹੁਕਮ ਨ ਜਾਪਈ, ਕਿੱਥੇ ਜਾਏ ਸਮਾਹੇ।
ਕਹਿੰਦੇ ਪਤਾ ਹੀ ਨਹੀਂ ਲੱਗਣਾ ਗਏ ਕਿੱਧਰ ਨੂੰ। ਸਮਝ ਨਹੀਂ ਆਉਂਦੀ ਵੀ ਇਹੋ ਜਿਹੇ ਬੰਦਿਆਂ ਦਾ ਬਣਦਾ ਕੀ ਹੋਊ, ਇਹਨਾਂ ਦੇ ਬੰਦਿਆਂ ਦਾ ਅੰਦਰੋਂ ਹਾਲ ਕਿਹੋ ਜਿਹਾ ਹੋਣਾ ਜਿਹੜੇ ਐਦਾਂ ਦਾ ਕੁਝ ਕਰਦੇ ਆ।